ਜਾਜਕ। ਤਾਂ ਇੱਥੇ ਅਸੀਂ ਕਰੈਕਟਰ ਦੇਖਿਆ ਮਲਕੇ ਸਦਕ ਦਾ, ਜਿਹੜਾ ਪਰਮੇਸ਼ਵਰ ਦਾ ਜਾਜਕ ਸੀ, ਤਾਂ ਉਸ ਨੇ ਇਹ ਆਖ ਕੇ ਉਹਨੂੰ ਅਸੀਸ ਦਿੱਤੀ ਕਿ ਅਤ ਮਹਾਪਰਮੇਸ਼ਵਰ ਆਕਾਸ਼ ਔਰ ਧਰਤੀ ਦੇ ਮਾਲਕ ਦਾ ਅਬਰਾਮ ਮੁਬਾਰਕ ਹੋਵੇ ਅਤੇ ਮੁਬਾਰਕ ਹੈ ਅਤ ਮਹਾਪਰਮੇਸ਼ਵਰ ਜਿਸ ਨੇ ਤੇਰੇ ਵੈਰੀਆਂ ਨੂੰ ਤੇਰੇ ਵੱਸ ਵਿੱਚ ਕਰ ਦਿੱਤਾ ਹੈ, ਅਤੇ ਉਸ ਨੇ ਉਹਨੂੰ ਸਭ ਕਾਸੇ ਦਾ ਦਸਵੰਧ ਦਿੱਤਾ। ਸੋ ਇੱਥੇ ਅਸੀਂ ਦੇਖਦੇ ਹਾਂ ਮਲਕੇ ਸਦਕ ਨੇ ਅਬਰਾਹਮ ਨੂੰ ਆਸ਼ੀਸ਼ ਦਿੱਤੀ ਔਰ ਅਬਰਾਹਮ ਨੇ ਉਹਨੂੰ ਸਭ ਕਾਸੇ ਦਾ ਦਸਵੰਧ ਦਿੱਤਾ। ਜਿਹੜਾ ਤੁਹਾਡੇ ਲਈ ਆਸ਼ੀਸ਼ ਦੀ ਪ੍ਰਾਰਥਨਾ ਕਰਦਾ ਹੈ ਪਰਮੇਸ਼ਵਰ ਦੇ ਅੱਗੇ, ਕਿਉਂਕਿ ਇੱਥੇ ਉਹਨੇ ਪਰਮੇਸ਼ਵਰ ਦੇ ਅੱਗੇ ਹੀ ਪ੍ਰਾਰਥਨਾ ਕੀਤੀ ਆ, ਉਹਨੇ ਮਹਾਨ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਕੇ ਉਹਨੂੰ ਮੁਬਾਰਕ ਕਿਹਾ ਆ। ਤਾਂ ਤੁਹਾਡੇ ਉੱਤੇ ਠਹਿਰਾਏ ਹੋਏ ਪਰਮੇਸ਼ਵਰ ਦੇ ਦਾਸ ਕੀ ਕਰਦੇ ਆ? ਤੁਹਾਡੇ ਲਈ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਦੇ ਆ। ਔਰ ਜਦੋਂ ਅਬਰਾਹਮ ਦੇ ਲਈ ਉਹਨੇ ਪ੍ਰਾਰਥਨਾ ਕੀਤੀ ਕਿ ਤੇਰੇ ਵੈਰੀਆਂ ਨੂੰ ਵੀ ਪ੍ਰਭੂ ਨੇ ਤੇਰੇ ਵੱਸ ਵਿੱਚ ਕਰ ਦਿੱਤਾ, ਤੈਨੂੰ ਪਰਮੇਸ਼ਵਰ ਨੇ ਬਰਕਤਾਂ ਵਾਲਾ ਠਹਿਰਾਇਆ, ਤਾਂ ਅਬਰਾਹਮ ਨੇ ਸਭ ਕਾਸੇ ਦਾ, ਕਿਹੜੀ ਚੀਜ਼ ਦਾ, ਜਿੰਨੀਆਂ ਵੀ ਉਹਦੇ ਕੋਲੇ ਆਸ਼ੀਸ਼ਾਂ ਤੇ ਬਰਕਤਾਂ ਸੀ, ਉਹਨਾਂ ਵਿੱਚੋਂ ਸਭ ਕਾਸੇ ਦਾ ਦਸਵੰਧ ਉਹਨੇ ਮਲਕੇ ਸਦਕ ਦੇ ਅੱਗੇ ਭੇਟ ਕੀਤਾ। ਤਾਂ ਅਸੀਂ ਸਭ ਕਾਸੇ ਦਾ ਦਸਵੰਧ ਪਰਮੇਸ਼ਵਰ ਦੇ ਜਨ ਦੇ ਅੱਗੇ ਲੈ ਕੇ ਆ ਸਕਦੇ ਹਾਂ। ਪਰ ਇੱਥੇ ਅਸੀਂ ਦੇਖਦੇ ਹਾਂ, ਜੋ ਅਸੀਂ ਸਿੱਖ ਰਹੇ ਹਾਂ, ਕਿ ਜਦੋਂ ਅਬਰਾਹਮ ਪਰਮੇਸ਼ਵਰ ਦੇ ਠਹਿਰਾਏ ਹੋਏ ਜਨ ਨੂੰ ਮਿਲਿਆ ਤੇ ਸੱਖਣੇ ਹੱਥੀਂ ਬਿਲਕੁਲ ਨਹੀਂ ਮਿਲਿਆ। ਉਹਨੇ ਉੱਤਮ ਭੇਟ ਦਿੱਤੀ। ਔਰ ਜਦੋਂ ਉਹਨੇ ਉੱਤਮ ਭੇਟ ਦਿੱਤੀ ਤੇ ਆਜੋ 15 ਨੰਬਰ ਅਧਿਆਏ ਦੇ ਵਿੱਚ ਕਹਿੰਦਾ ਇਹਨਾਂ ਗੱਲਾਂ ਦੇ ਮਗਰੋਂ, ਕਿੰਨਾ ਗੱਲਾਂ ਦੇ ਮਗਰੋਂ, ਜਦੋਂ ਉਹ ਦਸਵੰਧ ਭੇਟਾਂ ਜਿਹੜੀਆਂ ਸੀਗੀਆਂ ਉਹ ਦੇ ਹਟਿਆ, ਔਰ ਫਿਰ ਉਹਨੂੰ ਇੱਕ ਰਾਜਾ ਕਹਿੰਦਾ ਆ ਕਿ ਤੂੰ ਏਦਾਂ ਕਰ ਕਿ ਤੂੰ ਕੁਛ ਚੀਜ਼ਾਂ ਜਿਹੜੀਆਂ ਆ ਉਹ ਰੱਖ ਲੈ। ਪਰ ਅਬਰਾਹਮ ਕਹਿੰਦਾ ਮੈਂ ਕੋਈ ਵੀ ਤੇਰੀਆਂ ਚੀਜ਼ਾਂ ਚੋਂ ਨਹੀਂ ਰੱਖਣੀ, ਕਿਤੇ ਤੈਨੂੰ ਏਦਾਂ ਨਾ ਹੋਵੇ ਕਿ ਤੇਰੇ ਦਿੱਤੇ ਦਾ ਕਰਕੇ ਮੈਂ ਅਮੀਰ ਹੋ ਗਿਆ ਆ, ਪਰ ਮੈਂ ਆਪਣੇ ਪਰਮੇਸ਼ਵਰ ਤੇ ਆਸ ਰੱਖਦਾ ਆ। ਇਹਨਾਂ ਗੱਲਾਂ ਦੇ ਮਗਰੋਂ ਯਹੋਵਾ ਦਾ ਬਚਨ ਅਬਰਾਮ ਕੋਲ ਦਰਸ਼ਨ ਵਿੱਚ ਆਇਆ ਕਿ ਨਾ ਡਰ ਅਬਰਾਮ, ਮੈਂ ਤੇਰੇ ਲਈ ਢਾਲ ਹਾਂ। ਪਹਿਲਾਂ ਮਲਕੇ ਸਦਕ ਨੇ ਪ੍ਰਾਰਥਨਾ ਕਰਕੇ ਅਬਰਾਮ ਨੂੰ ਕੀ ਕਿਹਾ? ਕਹਿੰਦਾ ਤੇਰਾ ਪਰਮੇਸ਼ਵਰ ਜਿਹੜਾ ਆ ਉਹ ਤੇਰੇ ਵੈਰੀਆਂ ਨੂੰ ਤੇਰੇ ਵੱਸ ਵਿੱਚ ਕਰਦਾ ਆ। ਹੁਣ ਜਦੋਂ ਉਹਨੇ ਭੇਟਾਂ ਦੇ ਦਿੱਤੀਆਂ ਤਾਂ ਕੀ ਹੋਇਆ? ਪਰਮੇਸ਼ਵਰ ਅਬਰਾਮ ਦੇ ਦਰਸ਼ਨ ਦੇ ਵਿੱਚ ਆਏ ਔਰ ਪਰਮੇਸ਼ਵਰ ਜੀ ਨੇ ਉਹਨੂੰ ਕਿਹਾ ਕਿ ਅਬਰਾਹਮ, ਮੈਂ ਤੇਰੀ ਢਾਲ ਆ ਅਤੇ ਤੇਰਾ ਅੱਤ ਵੱਡਾ ਅਜਰ ਹਾਂ। ਕਿੰਨਾ ਵੱਡਾ? ਅੱਤ। ਅੱਤ ਦਾ ਮਤਲਬ ਹੁੰਦਾ ਜਿਹਨੂੰ ਗਿਣਿਆ ਮਿਣਿਆ ਨਾ ਜਾ ਸਕੇ। ਔਰ ਅਜ਼ਰ ਕੀ ਆ? ਫਲ। ਤੇਰਾ ਅੱਤ ਵੱਡਾ ਅਜ਼ਰ ਹਾਂ। ਕਿਹੜੀ ਚੀਜ਼ ਦਾ ਅਜ਼ਰ ਸੀ ਉਹ? ਜਿਹੜੀਆਂ ਭੇਟਾਂ ਦਸਵੰਧ ਦਿੱਤੇ ਸੀ। ਉਪਰੰਤ ਅਬਰਾਮ ਨੇ ਆਖਿਆ, ਹੇ ਯਹੋਵਾ ਪ੍ਰਭੂ, ਤੂੰ ਮੈਨੂੰ ਕੀ ਦੇਵੇਂਗਾ? ਕਿਉਂਕਿ ਉਸ ਤੋਂ ਪਹਿਲਾਂ ਅਬਰਾਮ ਦੇ ਨਾਲ ਇਦਾਂ ਕਦੀ ਕੋਈ ਐਕਸਪੀਰੀਅੰਸ ਨਹੀਂ ਸੀਗਾ ਕਿ ਦੇਣ ਦੇ ਬਦਲੇ ਵਿੱਚ ਕੀ ਕੁਛ ਹੋ ਸਕਦਾ ਹੈ। ਤਾਂ ਅਬਰਾਹਮ ਸੁਪਨੇ ਵਿੱਚ ਹੀ ਕੁਐਸਚਨ ਕਰ ਰਿਹਾ ਆ ਪ੍ਰਭੂ ਦੇ ਅੱਗੇ, ਪਰਮੇਸ਼ਵਰ ਦੇ ਅੱਗੇ। ਕਹਿੰਦਾ, ਪ੍ਰਭੂ, ਤੂੰ ਮੈਨੂੰ ਕੀ ਦੇਵੇਂਗਾ, ਕਿਉਂ ਜੋ ਮੈਂ ਔਂਤ ਜਾਂਦਾ ਹਾਂ। ਔਂਤ ਦਾ ਮਤਲਬ ਜਿੱਦਾਂ ਕਿਸੇ ਨੂੰ ਕਈ ਵਾਰੀ ਗਾਲ ਨਹੀਂ ਕਹਿ ਦਿੰਦੇ ਔਂਤਰਾ, ਔਂਤ ਦਾ ਮਤਲਬ ਹੁੰਦਾ ਜਿਹਦੀ ਔਲਾਦ ਨਾ ਹੋਵੇ। ਕਹਿੰਦਾ, ਤੂੰ ਮੈਨੂੰ ਕੀ ਦਊਂਗਾ, ਮੈਂ ਤਾਂ ਔਂਤ ਆ ਔਰ ਮੇਰੇ ਘਰ ਦਾ ਵਾਰਸ ਇਹ ਦਮਿਸ਼ਕੀ ਅਲੀਅਜ਼ਰ ਹੈ। ਨਾਲੇ ਅਬਰਾਮ ਨੇ ਆਖਿਆ, ਵੇਖ, ਤੈਂ ਮੈਨੂੰ ਕੋਈ ਅੰਸ਼ ਨਾ ਦਿੱਤੀ ਔਰ ਵੇਖ, ਮੇਰਾ ਘਰ ਜੰਮ ਮੇਰਾ ਵਾਰਸ ਹੋਵੇਗਾ। ਤਾਂ ਵੇਖੋ, ਮਤਲਬ ਅਬਰਾਹਮ ਪਰਮੇਸ਼ਵਰ ਨੂੰ ਇਦਾਂ ਕਹਿ ਰਿਹਾ ਕਿ ਤੂੰ ਮੈਨੂੰ ਕੀ ਦਊਂਗਾ। ਮਤਲਬ ਉਹਦਾ ਮਨ ਨਾ ਬੁਝਿਆ ਹੋਇਆ ਆ। ਅਸਲ ਵਿੱਚ ਜਦੋਂ ਆਪਾਂ ਇਸ ਦਰਸ਼ਨ ਚ ਉਹਨੂੰ ਦੇਖਦੇ ਆ, ਕਈ ਵਾਰੀ ਜਦੋਂ ਕਿਸੇ ਕੋਲੇ ਔਲਾਦ ਨਹੀਂ ਹੁੰਦੀ, ਉਹ ਸੋਚਦਾ ਮੈਂ ਕਿਹਦੇ ਲਈ ਜੋੜਨਾ ਆ, ਮੈਂ ਕਿਹਦੇ ਲਈ ਇਕੱਠਾ ਕਰਨਾ ਆ, ਮੈਂ ਕੀ ਕਰਨਾ ਆ, ਸਮਝ ਰਹੇ ਹੋ? ਤਾਂ ਇਦਾਂ ਹੀ ਅਬਰਾਹਮ ਕਹਿੰਦਾ, ਮੇਰੇ ਘਰ ਦਾ ਮਾਲਕ ਤੇ ਓਪਰਾ ਜਿਹੜਾ ਆ ਇਹ ਆ ਅਲੀਅਜ਼ਰ ਆ, ਅਰੇ ਮੇਰੀ ਕੋਈ ਔਲਾਦ ਨਹੀਂ ਆ ਤੇ ਤੂੰ ਮੈਨੂੰ ਕੀ ਦਊਂਗਾ? ਪਰ ਪਰਮੇਸ਼ਵਰ ਨੇ ਅੱਗੋਂ ਉਹਨੂੰ ਕੀ ਕਿਹਾ? ਤਾਂ ਵੇਖੋ, ਯਹੋਵਾ ਦਾ ਬਚਨ ਉਹਦੇ ਕੋਲ ਆਇਆ ਕਿ ਇਹ ਤੇਰਾ ਵਾਰਸ ਨਾ ਹੋਵੇਗਾ, ਪਰ ਉਹ ਜੋ ਤੇਰੇ ਤੁਖਮ ਵਿੱਚੋਂ ਨਿਕਲੇਗਾ ਤੇਰਾ ਵਾਰਸ ਹੋਵੇਗਾ। ਤਾਂ ਉਹ ਉਸ ਨੂੰ ਬਾਹਰ ਲੈ ਗਿਆ ਔਰ ਆਖਿਆ, ਆਕਾਸ਼ ਵੱਲ ਨਿਗਾਹ ਮਾਰ ਅਤੇ ਤਾਰੇ ਗਿਣ, ਜੇ ਤੂੰ ਉਹਨਾਂ ਨੂੰ ਗਿਣ ਸਕੇ। ਫਿਰ ਉਸਨੇ ਉਹਨੂੰ ਆਖਿਆ, ਇੰਨੀ ਹੀ ਤੇਰੀ ਅੰਸ਼ ਹੋਵੇਗੀ। ਆਮੀਨ। ਤਾਂ ਪਰਮੇਸ਼ਵਰ ਨੇ ਕਿਹਾ, ਇਹ ਓਪਰਾ ਤੇਰਾ ਵਾਰਸ ਨਹੀਂ ਹੋਊਗਾ, ਤੇਰੇ ਸਰੀਰ ਤੋਂ, ਤੇਰੇ DNA ਚੋਂ ਤੇਰਾ ਵਾਰਸ ਹੋਊਗਾ, ਤੇਰੇ ਤੋਂ ਪੁੱਤ ਪੈਦਾ ਹੋਊਗਾ। ਸਮਝ ਆ ਰਹੀ ਤੁਹਾਨੂੰ? ਤਾਂ ਜਦੋਂ ਉਹਨੇ ਦਸਵੰਧ ਭੇਟਾ ਦਿੱਤੇ ਤਾਂ ਦਸਵੰਧਾਂ ਭੇਟਾ ਦੇ ਨਾਲ ਅਬਰਾਹਮ ਦੇ ਜੀਵਨ ਵਿੱਚ ਔਲਾਦ ਦੀ ਆਸ਼ੀਸ਼ ਪਰਮੇਸ਼ਵਰ ਨੇ ਓਪਨ ਕਰ ਦਿੱਤੀ। ਹਾਲੇਲੂਇਆ। ਤਾਂ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਭੇਟਾ ਦੇਣ ਨੂੰ ਸਾਨੂੰ ਕਹਿ ਦਿੱਤਾ, ਭੇਟਾ ਦੇ ਨਾਲ ਔਲਾਦ ਦਾ ਅੰਸ਼ ਦੇ ਵਧਣ ਦਾ ਕੀ, ਪਰ ਹੈ ਕਨੈਕਸ਼ਨ ਹੈ। ਤਾਂ ਅਗਰ ਕਿਸੇ ਦੇ ਕੋਲੇ ਔਲਾਦ ਨਹੀਂ ਆ ਤਾਂ ਉਹ ਵੀ ਇੱਕ ਬੈਸਟ ਆਫਰਿੰਗ ਪਰਮੇਸ਼ਵਰ ਦੇ ਅੱਗੇ ਲੈ ਕੇ ਆਏ। ਜਿੱਦਾਂ ਅਬਰਾਹਮ ਦੇ ਉੱਤੇ ਪਰਮੇਸ਼ਵਰ ਨੇ ਆਸ਼ੀਸ਼ ਅੰਸ਼ ਵਧਣ ਦੀ ਖੋਲੀ, ਕਿੰਨੀ ਅੰਸ਼ ਕਹਿੰਦਾ ਜੇ ਤਾਰਿਆਂ ਨੂੰ ਗਿਣ ਸਕਦਾ ਤਾਂ ਦੇਖ ਲੈ, ਇੰਨੀ ਤੇਰੀ ਅੰਸ਼ ਹੋਊਗੀ। ਤਾਂ ਤੁਸੀਂ ਤੇ ਮੈਂ, ਅਸੀਂ ਕੌਣ ਆ? ਅਬਰਾਹਮ ਦੀ ਅੰਸ਼। ਜਿਹੜਾ ਵੀ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦਾ ਆ, ਸੱਚੇ ਜਿਉਂਦੇ ਪਰਮੇਸ਼ਵਰ ਤੇ, ਅਬਰਾਹਮ ਦੀ ਅੰਸ਼ ਦੇ ਵਿੱਚੋਂ ਗਿਣਿਆ ਜਾਂਦਾ ਆ। ਪਰ ਇਹ ਦਰਸ਼ਨ ਉਹਨੂੰ ਕਦੋਂ ਮਿਲਿਆ? ਜਦੋਂ ਭੇਟਾ ਚੜਾਈਆਂ, ਜਦੋਂ ਦਸਵੰਧ ਦਿੱਤਾ। ਔਰ ਮੈਂ ਹਮੇਸ਼ਾ ਇਹ ਗੱਲ ਦੇਖੀ ਆ ਪਵਿੱਤਰ ਬਾਈਬਲ ਵਿੱਚ, ਜੋ ਘਟਨਾ ਇੱਕ ਵਾਰੀ ਵਾਪਰੀ ਉਹ ਇੱਕ ਵਾਰੀ ਵਾਪਰ ਕੇ ਬਸ ਨਹੀਂ ਹੋਈ, ਸਿਰਫ ਯਿਸੂ ਮਸੀਹ ਦੇ ਸਲੀਬ ਦੀ ਘਟਨਾ ਤੋਂ ਬਿਨਾਂ। ਪਰ ਬਾਕੀ ਸਾਰੀਆਂ ਘਟਨਾ ਅਗੇਨ ਐਂਡ ਅਗੇਨ ਹੋਈਆਂ, ਕਿਉਂਕਿ ਵਚਨ ਇਸ ਗੱਲ ਤੇ ਤਵੱਜੋ ਦੇਣ ਨੂੰ ਸਾਨੂੰ ਕਹਿੰਦਾ ਆ ਕਿ 2 ਜਾਂ 3 ਗਵਾਹਾਂ ਦਾ ਹੋਣਾ ਬੜਾ ਜ਼ਰੂਰੀ ਆ। ਤਾਂ ਵਚਨ ਦੇ ਉੱਤੇ ਵੀ ਇਦਾਂ ਹੀ ਜਾਂਦਾ ਆ। ਤੁਸੀਂ ਕਿਸੇ ਵੀ ਆਇਤ ਨੂੰ ਦੇਖੋਗੇ ਬਾਈਬਲ ਦੇ ਵਿੱਚ, ਉਹ 2, 3 ਵਾਰੀ, 5, 7 ਵਾਰੀ ਰਿਪੀਟ ਆ। ਕੋਈ ਵੀ ਆਇਤ ਇੱਕ ਵਾਰੀ ਨਹੀਂ ਆ। ਚਾਹੇ ਉਤਪਤ ਦੀਆਂ ਪਹਿਲੀਆਂ ਹੀ ਆਇਤਾਂ ਆ, ਚਾਹੇ ਕਿਸੇ ਨੇ ਦੂਜੇ ਨੂੰ ਸੁਣਾਉਣ ਲਈ ਬੋਲੀਆਂ ਜਾਂ ਕਿੱਦਾਂ ਵੀ, ਸਭ ਕੁਝ ਰਿਪੀਟ ਹੋਇਆ ਆ। ਤੇ ਇਹ ਸਟੋਰੀ ਰਿਪੀਟ ਹੋਈ ਸੁਲੇਮਾਨ ਦੇ ਜੀਵਨ ਵਿੱਚ ਜਾ ਕੇ। ਅਬਰਾਹਮ ਨੂੰ ਦਰਸ਼ਨ ਵਿੱਚ ਪਰਮੇਸ਼ਵਰ ਮਿਲੇ ਕਦੋਂ? ਭੇਟਾ ਦੇਣ ਦੇ ਬਾਅਦ। ਤੇ ਇੱਕ ਸਮਾਂ ਆਇਆ ਜਦੋਂ ਸੁਲੇਮਾਨ ਨੇ ਬਹੁਤ ਵੱਡੀਆਂ ਭੇਟਾਂ ਚੜਾਈਆਂ ਪਰਮੇਸ਼ਵਰ ਦੇ ਅੱਗੇ, ਬਹੁਤ ਜ਼ਿਆਦਾ ਵੱਡੀਆਂ ਭੇਟਾਂ। ਅਰ ਕੀ ਹੋਇਆ? ਉਸੇ ਰਾਤ ਲਿਖਿਆ, ਉਸੇ ਰਾਤ ਉਹਨੂੰ ਇੱਕ ਦਰਸ਼ਨ ਆਇਆ ਤੇ ਦਰਸ਼ਨ ਵਿੱਚ ਆਣ ਕੇ ਪਰਮੇਸ਼ਵਰ ਨੇ ਉਹਨੂੰ ਪੁੱਛਿਆ ਵੀ ਮੰਗ, ਤੈਨੂੰ ਕੀ ਚਾਹੀਦਾ ਆ? ਤੇ ਉਹਨੇ ਕਿਹਾ ਕਿ ਮੈਂ ਤਾਂ ਨਿਆਣਾ ਜਿਹਾ ਆ, ਪਰ ਜਿਹੜੀ ਤੂੰ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਜ਼ਿੰਮੇਵਾਰੀ ਨਿਭਾਉਣ ਦੀ ਬੁੱਧ ਦੇ ਦੇ ਮੈਨੂੰ। ਉਹਨੇ ਪੈਸਾ ਹੋਰ ਕੁਛ ਨਹੀਂ ਮੰਗਿਆ, ਪਰ ਪਰਮੇਸ਼ਵਰ ਨੇ ਕਿਹਾ ਮੈਂ ਤੈਨੂੰ ਬੁੱਧ ਦਿੰਨਾ ਆ ਇੰਨੀ ਕਿ ਨਾ ਤੇਰੇ ਤੋਂ ਪਹਿਲਾਂ ਕਿਸੇ ਨੂੰ ਓਨੀ ਅਕਲ ਸੀ, ਨਾ ਤੇਰੇ ਬਰਾਬਰ ਤੇ ਕਿਸੇ ਨੂੰ ਆਊਗੀ।
ਸਿਰਫ ਇੰਨਾ ਹੀ ਨਹੀਂ ਕਹਿੰਦਾ ਮੈਂ ਇੰਨਾ ਧਨ ਦੌਲਤ ਤੈਨੂੰ ਦਊਂਗਾ ਕਿ ਨਾ ਪਹਿਲਾਂ ਕਿਸੇ ਕੋਲ ਸੀ ਤੇ ਨਾ ਇੰਨਾ ਹੋਊਗਾ। ਪਰ ਇਹ ਦਰਸ਼ਨ ਸੁਲੇਮਾਨ ਨੂੰ ਕਦੋਂ ਆਇਆ? ਜਦੋਂ ਉਹਨੇ ਆਫਰਿੰਗਸ ਦਿੱਤੀਆਂ। ਸਮਝ ਆ ਰਹੀ ਹੈ? ਤਾਂ ਆਫਰਿੰਗਸ ਤੁਹਾਡੀ ਲਾਈਫ ਦੇ ਵਿੱਚ ਸਪਿਰਚੁਅਲ ਰੈਲਮ ਦੇ ਵਿੱਚ ਜਿਹੜੀਆਂ ਰੁਕਾਵਟਾਂ ਆ ਤੁਹਾਡੀ ਬਰਕਤ ਦੇ ਅੱਗੇ ਲੱਗੀਆਂ ਹੋਈਆਂ, ਉਹਨਾਂ ਰੁਕਾਵਟਾਂ ਨੂੰ ਦੂਰ ਕਰਦੀ ਆ। ਔਰ ਜਦੋਂ ਤੁਸੀਂ ਇੱਕ ਚੰਗੀ ਵੱਡੀ ਆਫਰਿੰਗ ਦਿੰਦੇ ਹੋ ਤਾਂ ਚੰਗੀ ਵੱਡੀ ਆਸ਼ੀਸ਼ ਨੂੰ, ਚੰਗੇ ਵੱਡੇ ਵਰਦਾਨ ਨੂੰ, ਚੰਗੀ ਵੱਡੀ ਕਿਰਪਾ ਨੂੰ ਆਪਣੇ ਜੀਵਨ ਦੇ ਵਿੱਚ ਲੈ ਲੈਂਦੇ ਹੋ। ਕਿਉਂਕਿ ਸੁਲੇਮਾਨ ਦੀ ਆਫਰਿੰਗ ਵੀ ਕੋਈ ਛੋਟੀ ਆਫਰਿੰਗ ਨਹੀਂ ਸੀ। ਮੈਂ ਫਿਰ ਤੋਂ ਕਹਿੰਨੀ ਆ ਕਿ ਆਫਰਿੰਗ ਤੁਹਾਡੀਆਂ ਸਿਚੁਏਸ਼ਨਸ ਦੇ ਅਕੋਰਡਿੰਗਲੀ ਵੱਡੀ ਛੋਟੀ ਆ। ਜਿਹੜਾ ਅੱਜ 10 ਲੈ ਕੇ ਆਇਆ, ਜੇ ਉਹ 10 ਹੀ ਦੇ ਜਾਂਦਾ ਆ, ਭਾਵ ਜਿਹਦੀ ਹਿੰਮਤ ਹੀ 10 ਦੀ ਆ, ਉਹ 10 ਹੀ ਦੇ ਦਿੰਦਾ ਆ, ਇਹ ਬਹੁਤ ਵੱਡੀ ਆਫਰਿੰਗ ਆ। ਪਰ ਜੇ ਕੋਈ 5 ਲੱਖ ਵਾਲਾ 10,000 ਕੱਢ ਕੇ ਦੇ ਰਿਹਾ ਆ ਤਾਂ ਇਹ ਕੋਈ ਵੱਡੀ ਆਫਰਿੰਗ ਨਹੀਂ ਆ। ਸੁਲੇਮਾਨ ਇੱਕ ਪਾਤਸ਼ਾਹ ਸੀ, ਉਹਨੇ ਪਾਤਸ਼ਾਹਾਂ ਵਿੱਚੋਂ ਇੱਕ ਵੱਡੇ ਪਾਤਸ਼ਾਹ ਹੋਣ ਵਾਲੀ ਆਫਰਿੰਗ ਚੜਾਈ ਪਰਮੇਸ਼ਵਰ ਦੇ ਅੱਗੇ, ਔਰ ਪਾਤਸ਼ਾਹਾਂ ਵਿੱਚੋਂ ਵੱਡਾ ਪਾਤਸ਼ਾਹ ਗਿਣਿਆ ਜਾਣ ਵਾਲੀ ਬਰਕਤ ਦਿੱਤੀ ਪਰਮੇਸ਼ਵਰ ਨੇ ਸੁਲੇਮਾਨ ਨੂੰ। ਹਾਲੇਲੂਇਆ। ਔਰ ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਰੈਫਰੈਂਸ ਹੋਰ ਵੀ ਦਿਖਾਉਂਗੀ ਕਿ ਖਾਲੀ ਹੱਥੀਂ ਪਰਮੇਸ਼ਵਰ ਦੇ ਦਾਸ ਨੂੰ ਕਦੀ ਨਹੀਂ ਮਿਲਣਾ। ਆਜੋ ਆਪਾਂ ਦੇਖੀਏ ਪਹਿਲਾ ਸੈਮੂਅਲ, ਉਹਦਾ 9ਵਾਂ ਅਧਿਆਇ ਜਿਹੜਾ ਆ, ਉਹਦੇ ਵਿੱਚ ਆਪਾਂ ਜਾਂਦੇ ਆ, ਉਹਦੀ 7 ਤੋਂ 10 ਦੇ ਵਿੱਚ ਆਪਾਂ ਪੜਾਂਗੇ। ਇਹ ਉਦੋਂ ਦੀ ਗੱਲ ਆ ਜਦੋਂ ਸ਼ਾਉਲ ਦੀਆਂ ਖੋਤੀਆਂ ਗਵਾਚ ਗਈਆਂ ਤੇ ਉਹਨਾਂ ਨੂੰ ਮਿਲ ਨਹੀਂ ਰਹੀਆਂ। ਤੇ ਉੱਥੇ ਪੁਰਾਣੇ ਸਮਿਆਂ ਵਿੱਚ ਕੀ ਹੁੰਦਾ ਸੀ, ਨਬੀਆਂ ਦੇ ਕੋਲ ਉਹਨਾਂ ਨੂੰ ਦਰਸ਼ੀ ਕਿਹਾ ਜਾਂਦਾ ਸੀ, ਜਿਹੜੇ ਅੱਗਾ ਦੇਖ ਲੈਂਦੇ ਆ ਜਾਂ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਨਜ਼ਰ ਨਹੀਂ ਆਉਂਦੀਆਂ ਉਹ ਅੱਖਾਂ ਬੰਦ ਕਰਕੇ ਧਿਆਨ ਲਾਉਂਦੇ ਆ, ਦੇਖ ਕੇ ਦੱਸ ਦਿੰਦੇ ਵੀ ਇੱਧਰ ਨੂੰ ਜਾਓ, ਇੱਧਰ ਨੂੰ ਜਾਓ, ਇੱਦਾਂ ਕਰੋ, ਇੱਦਾਂ ਕਰੋ। ਸੋ ਉਹਨਾਂ ਨੂੰ ਦਰਸ਼ੀ ਕਿਹਾ ਜਾਂਦਾ ਸੀ, ਨਬੀ ਵੀ ਕਿਹਾ ਜਾਂਦਾ ਸੀਗਾ। ਤਾਂ ਇੱਥੇ ਸ਼ਾਉਲ ਨੇ ਆਪਣੇ ਟਹਿਲੂਏ ਨੂੰ ਆਖਿਆ, ਉਹਦਾ ਟਹਿਲੂਆ ਕਹਿੰਦਾ ਵੀ ਆਪਾਂ ਭੱਜੇ ਫਿਰਦੇ ਆ, ਥੱਕੇ ਫਿਰਦੇ ਆ, ਕਿਉਂ ਨਾ ਆਪਾਂ ਇੱਕ ਦਰਸ਼ੀ ਕੋਲ ਜਾਈਏ, ਉਹ ਬੜਾ ਜਾਣਿਆ ਬੁੱਝਿਆ ਸਿਆਣਿਆ ਜਿਹੜਾ ਆ ਉਹ ਮਸ਼ਹੂਰ ਆ, ਆਪਾਂ ਉਹਦੇ ਕੋਲੇ ਜਾਈਏ। ਤਾਂ ਸ਼ਾਉਲ ਨੇ ਆਪਣੇ ਟਹਿਲੂਏ ਨੂੰ ਆਖਿਆ, ਜੇ ਅਸੀਂ ਉੱਥੇ ਜਾਈਏ ਤਾਂ ਅਸੀਂ ਉਸ ਮਰਦ ਲਈ ਕੀ ਲੈ ਜਾਈਏ? ਰੋਟੀਆਂ ਤਾਂ ਸਾਡੇ ਭਾਂਡਿਆਂ ਵਿੱਚੋਂ ਮੁੱਕ ਗਈਆਂ ਹਨ ਅਤੇ ਉਸ ਪਰਮੇਸ਼ਵਰ ਦੇ ਮਰਦ ਲਈ ਸਾਡੇ ਕੋਲ ਕੋਈ ਸੁਗਾਤ ਨਹੀਂ ਹੈ। ਸਾਡੇ ਕੋਲ ਹੈ ਕੀ? ਸਮਝ ਆ ਗਈ ਇਸ ਵਚਨ ਚੋਂ?
ਜਦੋਂ ਵੀ ਪੁਰਾਣੇ ਸਮਿਆਂ ਵਿੱਚ ਵੀ ਜਦੋਂ ਲੋਕ ਪਰਮੇਸ਼ਵਰ ਦੇ ਲੋਕਾਂ ਕੋਲ ਜਾਂਦੇ ਸੀ ਕੁਛ ਪੁੱਛਣ ਨੂੰ, ਕੋਈ ਸਲਾਹ ਲੈਣ ਨੂੰ, ਖਾਲੀ ਹੱਥ ਨਹੀਂ ਜਾਂਦੇ ਸੀ। ਹੁਣ ਜਦੋਂ ਸ਼ਾਉਲ ਦਾ ਜਿਹੜਾ ਨਾਲ ਦਾ ਸਾਥੀ ਆ, ਉਹਨੂੰ ਕਹਿੰਦਾ ਵੀ ਆਪਾਂ ਵੀ ਚੱਲਦੇ ਆ, ਪੁੱਛ ਕੇ ਆਈਏ, ਤਾਂ ਸ਼ਾਉਲ ਕਹਿੰਦਾ ਚਲੇ ਤਾਂ ਜਾਂਦੇ ਆ, ਪਰ ਆਪਣੇ ਕੋਲੇ ਹੈਗਾ ਕੀ ਉਹਨੂੰ ਦੇਣ ਨੂੰ? ਆਪਣੇ ਤਾਂ ਕਹਿੰਦਾ ਭਾਂਡਿਆਂ 'ਚ ਰੋਟੀਆਂ ਵੀ ਮੁੱਕ ਗਈਆਂ ਤੇ ਆਪਾਂ ਆਪਣੇ ਕੋਲ ਕੋਈ ਗਿਫਟ ਨਹੀਂ, ਕਹਿੰਦਾ ਕੋਈ ਸੁਗਾਤ ਨਹੀਂ ਹੈਗੀ ਆਪਣੇ ਕੋਲੇ ਕਿ ਆਪਾਂ ਉਹਨੂੰ ਦਈਏ, ਸਾਡੇ ਕੋਲ ਹੈ ਕੀ? ਤੇ ਟਹਿਲੂਆ ਕੀ ਕਹਿੰਦਾ? ਟਹਿਲੂਏ ਨੇ ਸ਼ਾਉਲ ਨੂੰ ਫਿਰ ਉੱਤਰ ਦਿੱਤਾ ਅਤੇ ਆਖਿਆ, ਵੇਖ ਇੱਕ ਚੁਆਨੀ ਮੇਰੇ ਕੋਲ ਹੈਗੀ। ਤਾਂ ਟਹਿਲੂਏ ਦੇ ਕੋਲ ਇੱਕ ਚੁਆਨੀ ਸੀਗੀ। ਤਾਂ ਤੁਸੀਂ 2000 ਨਾਲੋਂ ਵੱਧ ਸਾਲ ਪਿੱਛੇ ਚਲੇ ਜਾਓ ਤੇ ਚੁਆਨੀ ਦੀ ਵੈਲਿਊ ਸਮਝ ਲਓ ਤੁਸੀਂ। ਮਤਲਬ ਸਾਡੇ ਪਾਪਾ ਹੁਣੀ ਦੱਸਦੇ ਹੁੰਦੇ ਆ ਕਿ ਜਦੋਂ ਉਹ ਸਕੂਲ ਜਾਂਦੇ ਸੀ ਤਾਂ ਉਦੋਂ ਵੀ ਰੁਪਈਆ ਧੇਲੀ ਬਹੁਤ ਮਾਇਨੇ ਰੱਖਦੀ ਸੀ। ਤਾਂ ਮਤਲਬ ਅੱਜ ਤੋਂ 25, 2600, 3000 ਸਾਲ ਦੇ ਅਬਾਊਟ ਪਿੱਛੇ ਨੂੰ ਚਲਿਆ ਜਾਈਏ ਆਪਾਂ ਤਾਂ ਚੁਆਨੀ ਮੈਟਰਸ ਅ ਲੋਟ, ਬਹੁਤ ਮਾਇਨੇ ਰੱਖਦੀ ਆ। ਤਾਂ ਟਹਿਲੂਆ ਕਹਿੰਦਾ ਕਿ ਆਪਣੇ ਕੋਲ ਇੱਕ ਚੁਆਨੀ ਹੈਗੀ ਆ ਮੇਰੇ ਕੋਲ, ਸੋ ਮੈਂ ਉਸ ਪਰਮੇਸ਼ਵਰ ਦੇ ਮਰਦ ਨੂੰ ਦਿਆਂਗਾ ਭਈ ਉਹ ਸਾਨੂੰ ਸਾਡਾ ਰਾਹ ਦੱਸੇ। ਪਿਛਲੇ ਸਮੇਂ ਇਜ਼ਰਾਈਲ ਵਿੱਚ ਜਦ ਕੋਈ ਮਨੁੱਖ ਪਰਮੇਸ਼ਵਰ ਕੋਲ ਮਤਾ ਕਰਨ ਜਾਂਦਾ ਸੀ ਤਾਂ ਇਉਂ ਆਖਦਾ ਸੀ ਕਿ ਆਓ ਅਸੀਂ ਦਰਸ਼ੀ ਕੋਲ ਜਾਈਏ, ਕਿਉਂ ਜੋ ਉਹ ਜਿਹੜਾ ਹੁਣ ਨਬੀ ਸਦਾਉਂਦਾ ਹੈ, ਪਿੱਛੇ ਉਹਨੂੰ ਦਰਸ਼ੀ ਆਖਦੇ ਸਨ। ਤਦ ਸ਼ਾਉਲ ਨੇ ਆਪਣੇ ਟਹਿਲੂਏ ਨੂੰ ਆਖਿਆ, ਚੰਗੀ ਗੱਲ ਹੈ, ਚੱਲ ਚੱਲੀਏ। ਸੋ ਉਹ ਸ਼ਹਿਰ ਨੂੰ ਆਏ ਜਿੱਥੇ ਉਹ ਪਰਮੇਸ਼ਵਰ ਦਾ ਮਰਦ ਸੀ। ਤਾਂ ਫੇਰ ਸ਼ਾਉਲ ਤਿਆਰ ਹੋਇਆ ਜਾਣ ਨੂੰ। ਔਰ ਫੇਰ ਕੀ ਹੋਇਆ? 14 ਨੰਬਰ ਆਇਤ ਵਿੱਚ ਆ ਜਾਓ। ਸੋ ਉਹ ਸ਼ਹਿਰ ਨੂੰ ਚੜ੍ਹ ਗਏ। ਜਦ ਸ਼ਹਿਰ ਵਿੱਚ ਵੜੇ ਤਾਂ ਵੇਖੋ ਸੈਮੂਅਲ ਉੱਚੇ ਥਾਂ ਨੂੰ ਜਾਣ ਲਈ ਉਹਨਾਂ ਦੇ ਸਾਹਮਣੇ ਬਾਹਰ ਨਿਕਲਿਆ। ਯਹੋਵਾ ਨੇ ਸ਼ਾਉਲ ਦੇ ਆਉਣ ਤੋਂ ਇੱਕ ਦਿਨ ਪਹਿਲਾਂ ਹੀ ਸੈਮੂਅਲ ਦੇ ਕੰਨ ਖੋਲ ਕੇ ਆਖ ਦਿੱਤਾ ਸੀ, ਜੋ ਭਲਕੇ ਐਸ ਵੇਲੇ ਇੱਕ ਮਨੁੱਖ ਨੂੰ ਬਿਨਯਾਮਾਨ ਦੇ ਦੇਸੋਂ ਮੈਂ ਤੇਰੇ ਕੋਲ ਘੱਲਾਂਗਾ, ਸੋ ਤੂੰ ਉਹਨੂੰ ਮਸਹ ਕਰੀਂ ਜੋ ਉਹ ਮੇਰੀ ਪਰਜਾ ਇਜ਼ਰਾਈਲ ਦਾ ਪ੍ਰਧਾਨ ਬਣੇ ਅਤੇ ਮੇਰੀ ਪਰਜਾ ਨੂੰ ਫਲਿਸਤੀਆਂ ਦੇ ਹੱਥੋਂ ਛੁਡਾਵੇ, ਕਿਉਂ ਜੋ ਮੈਂ ਆਪਣੀ ਪਰਜਾ ਵੱਲ ਧਿਆਨ ਕੀਤਾ ਹੈ, ਇਸ ਲਈ ਜੋ ਉਹਨਾਂ ਦੀ ਦੁਹਾਈ ਮੇਰੇ ਤੋੜੀ ਪੁੱਜ ਪਈ ਹੈ। ਤਾਂ ਪਹਿਲਾਂ ਹੀ ਪਰਮੇਸ਼ਵਰ ਨੇ ਸੈਮੂਅਲ ਦੇ ਕੰਨਾਂ ਦੇ ਵਿੱਚ ਇਹ ਗੱਲ ਪਾ ਦਿੱਤੀ, ਪਹਿਲਾਂ ਹੀ ਉਹਦੇ ਮਨ 'ਚ ਇਹ ਗੱਲ ਕਹਿ ਦਿੱਤੀ ਕਿ ਕੱਲ ਨੂੰ ਇਸ ਵੇਲੇ ਮੈਂ ਭੇਜੂੰਗਾ ਇੱਕ ਬੰਦੇ ਨੂੰ ਤੇਰੇ ਕੋਲ ਤੇ ਤੂੰ ਉਹਨੂੰ ਮਸਹ ਕਰਨਾ ਆ। ਕਦੋਂ ਪਰਮੇਸ਼ਵਰ ਨੇ ਇਹ ਗੱਲ ਪਾਈ? ਜਦੋਂ ਸ਼ਾਉਲ ਤਿਆਰ ਹੋ ਗਿਆ, ਜਦੋਂ ਸ਼ਾਉਲ ਦੇ ਕੋਲ ਆਫਰਿੰਗ ਅਰੇਂਜ ਹੋ ਗਈ ਕਿ ਚਲੋ ਚੱਲੀਏ।
ਜਦੋਂ ਖਾਲੀ ਹੱਥ ਨਹੀਂ ਸੀ, ਜਦੋਂ ਹੱਥਾਂ ਵਿੱਚ ਇੰਤਜ਼ਾਮ ਹੋ ਗਏ ਔਰ ਉਹ ਉਧਰ ਨੂੰ ਪਰਮੇਸ਼ਵਰ ਦੇ ਜਨ ਵੱਲ ਨੂੰ ਤੁਰੇ, ਤਾਂ ਪਹਿਲਾਂ ਹੀ ਪਰਮੇਸ਼ਵਰ ਨੇ ਇੱਕ ਦਿਨ ਪਹਿਲਾਂ ਹੀ ਡਿਵਾਈਨ ਵੇ ਦੇ ਨਾਲ ਸ਼ਾਉਲ ਦੇ ਅਭਿਸ਼ੇਕ ਦਾ ਜਿਹੜਾ ਆ ਉਹ ਇੰਤਜ਼ਾਮ ਕਰ ਦਿੱਤਾ। ਸੋ ਜਦ ਸੈਮੂਅਲ ਨੇ ਸ਼ਾਉਲ ਨੂੰ ਡਿੱਠਾ, ਉਸੇ ਵੇਲੇ ਯਹੋਵਾ ਨੇ ਉਹਨੂੰ ਆਖਿਆ, ਵੇਖ ਇਹੋ ਉਹ ਮਨੁੱਖ ਹੈ ਜਿਹਦੇ ਲਈ ਮੈਂ ਤੈਨੂੰ ਕਿਹਾ ਸੀ, ਇਹੋ ਮੇਰੀ ਪਰਜਾ ਉੱਤੇ ਰਾਜ ਕਰੇਗਾ। ਹਾਲੇਲੂਇਆ, ਹਾਲੇਲੂਇਆ। ਤਾਂ ਉਹ ਚੁੰਨੀ ਉਹਦੇ ਲਈ ਰਾਜ ਭਾਗ ਖੋਲ ਗਈ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਉਹ ਭੇਟਾ ਜਿਹੜੀ ਉਹ ਪਰਮੇਸ਼ਵਰ ਦੇ ਦਾਸ ਕੋਲ ਲੈ ਕੇ ਗਿਆ, ਉਹਨੇ ਕਿੰਨੀ ਵੱਡੀ ਆਸ਼ੀਸ਼ ਖੋਲ ਦਿੱਤੀ ਕਿ ਸ਼ਾਉਲ ਕਿੱਥੇ ਗਧੀਆਂ ਦਾ ਪਤਾ ਪੁੱਛਣ ਗਿਆ ਸੀ, ਕਿੱਥੇ ਘੋੜਿਆਂ ਦਾ ਮਾਲਕ ਬਣਾ ਦਿੱਤਾ ਪਰਮੇਸ਼ਵਰ ਨੇ। ਹਾਲੇਲੂਇਆ। ਸੋ ਕਦੀ ਵੀ, ਕਦੀ ਵੀ, ਕਦੀ ਵੀ ਸੱਖਣੇ ਹੱਥੀਂ ਪਰਮੇਸ਼ਵਰ ਦੇ ਦਾਸ ਨੂੰ ਅੱਜ ਤੋਂ ਗਾਂਹ ਮਿਲਣਾ ਨਹੀਂ। ਕੁਛ ਲੈ ਕੇ ਜਾਓ, ਇਸ ਲਈ ਕਿਉਂਕਿ ਇਹ ਪਰਮੇਸ਼ਵਰ ਦੀ ਵਿਵਸਥਾ ਦੇ ਅਨੁਸਾਰ ਆ। ਭਾਵੇਂ ਲੱਖ ਲੋਕੀ ਗੱਲਾਂ ਕਰਨ, ਤੁਸੀਂ ਉਧਰ ਨੂੰ ਧਿਆਨ ਨਾ ਦਿਓ, ਕਿਉਂਕਿ ਲੋਕਾਂ ਨੇ ਤੁਹਾਨੂੰ ਖਾਣ ਨੂੰ ਦਾਣੇ ਨਹੀਂ ਦੇਣੇ, ਸਿਰਫ ਗੱਲਾਂ ਹੀ ਕਰ ਸਕਦੇ ਆ। ਤਾਂ ਤੁਸੀਂ ਜਦੋਂ ਆਫਰਿੰਗ ਲੈ ਕੇ ਜਾਓਗੇ, ਤੁਹਾਡੀ ਜ਼ਿੰਦਗੀ ਵਿੱਚ ਵੀ ਰਾਜ ਭਾਗ ਖੁੱਲ ਜਾਣਗੇ ਪਰਮੇਸ਼ਵਰ ਦੇ ਅਨੁਗ੍ਰਹਿ ਤੇ ਫਜ਼ਲ ਦੇ ਨਾਲ। ਕੀ ਤੁਸੀਂ ਲੈਣਾ ਚਾਹੁੰਦੇ ਹੋ ਐਸੀਆਂ ਬਰਕਤਾਂ ਨੂੰ? ਤਾਂ ਬਰਕਤਾਂ ਪਿੱਛੇ ਪੈ ਕੇ ਕਿਉਂ ਨਹੀਂ ਮਿਲਣਗੀਆਂ? ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨਾਂ ਨੂੰ ਪੂਰਾ ਕਰੋਗੇ, ਤੁਸੀਂ ਉਹਦੇ ਹੁਕਮਾਂ ਤੇ ਚੱਲੋਗੇ, ਤਾਂ ਬਰਕਤਾਂ ਨੇ ਪਿੱਛੇ ਆਉਣਾ ਹੀ ਆਉਣਾ ਆ, ਹਰ ਹਾਲਤ ਵਿੱਚ ਆਉਣਾ ਆ। ਪਰ ਬਹੁਤ ਸਾਰੇ ਲੋਕ ਕੀ ਕਰਦੇ ਆ, ਉਹ ਸਿਰਫ ਪ੍ਰਾਰਥਨਾ ਕਰਦੇ ਆ, 3 ਘੰਟੇ, 4 ਘੰਟੇ, 6 ਘੰਟੇ। ਪ੍ਰਾਰਥਨਾ ਕਰਨਾ ਬਹੁਤ ਜ਼ਿਆਦਾ ਉੱਤਮ ਆ, ਬਹੁਤ ਜ਼ਿਆਦਾ ਉੱਤਮ। ਪਰ ਪ੍ਰਾਰਥਨਾ ਕਰਕੇ, ਸਿਰਫ ਪ੍ਰਾਰਥਨਾ ਕਰਕੇ ਤੁਸੀਂ ਫਾਈਨੈਂਸ਼ੀਅਲੀ ਬਲੇਸਿੰਗ ਨੂੰ ਓਪਨ ਨਹੀਂ ਕਰ ਸਕਦੇ, ਕਿਉਂਕਿ ਇਹ ਸਿਧਾਂਤ ਨਹੀਂ ਆ। ਫਰਜ਼ ਕਰੋ ਇੱਕ ਕਿਸਾਨ ਆ, ਉਹਦੇ ਕੋਲੇ ਬੀਜ ਸੀ, ਉਹਨੇ ਕਾਲ ਦੇ ਦਿਨਾਂ 'ਚ ਬੀਜ ਖਾ ਲਿਆ, ਮਤਲਬ ਘਟੀ ਦੇ ਸਮੇਂ ਵਿੱਚ ਜਦੋਂ ਥੁੜੋਂ 'ਚ ਸੀ, ਜਿਹੜਾ ਬੀਜ ਉਹਨੇ ਬੀਜਣ ਨੂੰ ਰੱਖਿਆ ਸੀ ਉਹਨੇ ਉਹ ਬੀਜ ਖਾ ਲਿਆ। ਤੇ ਹੁਣ ਜਦੋਂ ਫਸਲ ਬੀਜਣ ਦਾ ਸਮਾਂ ਆਇਆ ਤਾਂ ਖੇਤ ਦੇ ਕੰਢੇ ਬਹਿ ਗਿਆ ਵੱਟ ਫੜ ਕੇ ਔਰ ਰੋਈ ਜਾ ਰਿਹਾ, ਰੋਈ ਜਾ ਰਿਹਾ, ਔਰ ਆਕਾਸ਼ ਵੱਲ ਮੂੰਹ ਚੱਕ ਕੇ ਕਹਿ ਰਿਹਾ, ਇਹਦੇ 'ਚ ਕਣਕ ਉੱਗ ਜਵੇ, ਇਹਦੇ 'ਚ ਝੋਨੇ ਦੀ ਫਸਲ ਹੋ ਜਵੇ, ਇਹਦੇ 'ਚ ਮੱਕੀ ਹੋ ਜਾਵੇ, ਇਹਦੇ 'ਚ ਕਮਾਦ ਹੋ ਜਵੇ। ਹੋ ਜਾਊਗਾ?
ਉਹਦੇ ਰੋਣੇ ਨਾਲ, ਉਹਦੇ ਅਥਰੂ ਦੇਖ ਕੇ ਹੋ ਜਾਊਗਾ? ਚਾਹੇ ਉਹ ਹੱਥ ਚੱਕ ਕੇ ਕਹੇ ਹੋ ਜਵੇ, ਇਸ ਖੇਤ ਦੇ ਵਿੱਚ ਕਣਕ ਉੱਗ ਜੇ, ਉੱਗ ਜੇ, ਯਿਸੂ ਦੇ ਨਾਮ ਚ ਉੱਗ ਜੇ, ਤਾਂ ਕੀ ਕਣਕ ਉੱਗ ਜੇਗੀ? ਲਾਅ ਕੀ ਆ? ਬੀਜ ਬੀਜਿਆ ਜਾਊਗਾ ਤਾਂ ਫਸਲ ਉੱਗੂਗੀ। ਭਾਵੇਂ ਉਹ ਕਿਸਾਨ ਕਿੰਨਾ ਹੀ ਵਫਾਦਾਰ ਕਿਉਂ ਨਹੀਂ ਆ, ਕਿੰਨਾ ਹੀ ਇਮਾਨਦਾਰ ਕਿਉਂ ਨਹੀਂ ਆ, ਭਾਵੇਂ ਸੱਚੀ ਉਹਦੇ ਜ਼ਿੰਦਗੀ 'ਚ ਜ਼ਰੂਰਤ ਆ, ਪਰ ਉਹ ਬੀਜ ਖਾ ਗਿਆ। ਲਾਅ ਨੂੰ ਫੋਲੋ ਕਰਨਾ ਹੀ ਪੈਣਾ ਆ। ਚਾਹੇ ਕੋਈ ਕਿੰਨਾ ਅਮੀਰ ਆ, ਕਿੰਨਾ ਗਰੀਬ ਆ, ਦੇਸ਼ ਦਾ ਕਾਨੂੰਨ ਸਾਰਿਆਂ ਲਈ ਇੱਕ ਆ। ਡਾਕੂਮੈਂਟਸ ਨਹੀਂ ਆ ਤਾਂ ਚਲਾਨ ਬਣਦਾ ਆ। ਜੇ ਅਮੀਰ ਰੇਪ ਕਰਦਾ, ਗਰੀਬ ਰੇਪ ਕਰਦਾ, ਸਜ਼ਾ ਬਰਾਬਰ ਦੀ। ਇਸੇ ਤਰ੍ਹਾਂ ਹੀ ਆਤਮਿਕ ਦੁਨੀਆ ਦਾ ਲਾਅ ਆ। ਜੇ ਜ਼ਮੀਨ ਵਿੱਚ ਬੀਜ ਪਾਇਆ, ਫਸਲ ਉਪਜਦੀ ਆ, ਤਾਂ ਆਤਮਿਕ ਦੁਨੀਆ ਵਿੱਚ ਇਹੀ ਲਾਅ ਕੰਮ ਕਰਦਾ ਕਿ ਤੁਸੀਂ ਜੇ ਕਣਕ ਬੀਜੋਗੇ ਕਣਕ ਉੱਗੇਗੀ, ਮੱਕੀ ਲਾਓਗੇ ਮੱਕੀ, ਕਮਾਦ ਲਾਓਗੇ ਕਮਾਦ। ਪੈਸਾ ਬੀਜੋ ਤੇ ਪੈਸਾ ਉੱਗੇਗਾ। ਪ੍ਰਾਰਥਨਾ ਕਰੋ, ਦੱਬ ਕੇ ਕਰੋ। ਪ੍ਰਾਰਥਨਾ ਤੁਹਾਡੇ ਲਈ ਮਨ ਦੀ ਸ਼ਾਂਤੀ ਲੈ ਕੇ ਆਉਂਦੀ ਆ। ਪ੍ਰਾਰਥਨਾ ਤੁਹਾਡੀ ਬੁੱਧ ਨੂੰ ਖੋਲਦੀ ਆ, ਅਕਲ ਬਖਸ਼ਦੀ ਆ ਤੁਹਾਨੂੰ। ਪ੍ਰਾਰਥਨਾ ਹੀਲਿੰਗ ਦਾ ਕੰਮ ਕਰਦੀ ਆ, ਤੁਹਾਡੇ ਜਿਸਮਾਨੀ ਹੀਲਿੰਗ ਦਾ ਕੰਮ ਕਰਦੀ ਆ। ਪ੍ਰਾਰਥਨਾ ਤੁਹਾਨੂੰ ਪਰਮੇਸ਼ਵਰ ਨਾਲ ਗੱਲਬਾਤ ਕਰਨ ਦਾ ਰਾਹ ਖੋਲਦੀ ਆ, ਤਿਆਰ ਕਰਦੀ ਆ। ਪ੍ਰਾਰਥਨਾ ਦੇ ਨਾਲ ਤੁਹਾਡਾ ਮਨ ਹਲੀਮ ਹੁੰਦਾ ਆ। ਪਰ ਪ੍ਰਾਰਥਨਾ ਦੇ ਨਾਲ ਤੁਸੀਂ ਫਾਈਨੈਂਸ਼ੀਅਲੀ ਬਲੈਸ ਨਹੀਂ ਹੋ ਸਕਦੇ। ਜੇ ਕੋਈ ਕਵੇ ਕਿ ਇਹ ਤਾਂ ਜੀ ਨਵੇਂ ਨੇਮ ਦੇ ਅਨੁਸਾਰ ਨਹੀਂ ਆ, ਤਾਂ ਕਿਵੇਂ ਨਹੀਂ ਬਈ ਨਵੇਂ ਨੇਮ ਦੇ ਅਨੁਸਾਰ? ਜਦੋਂ ਇੱਕ ਗਰੀਬ ਔਰਤ ਆਪਣੇ ਕੱਪੜੇ ਚੋਂ ਖੋਲ ਕੇ ਕੁਝ ਦਮੜੀਆਂ ਕੱਢ ਕੇ ਉਹ ਦਾਨ ਵਾਲੇ ਬਕਸੇ 'ਚ ਪਾ ਰਹੀ ਸੀ, ਤਾਂ ਯਿਸੂ ਮਸੀਹ ਦੇਖ ਕੇ ਖੁਸ਼ ਹੋਏ। ਉਹ ਗਰੀਬ ਔਰਤ ਪਾ ਰਹੀ ਸੀ। ਉਦੋਂ ਪ੍ਰਭੂ ਨੇ ਇਹ ਨਹੀਂ ਕਿਹਾ, ਹਾਏ ਇਹਨੂੰ ਦੇਖ ਕੇ ਤਾਂ ਮੇਰਾ ਜੀ ਉਦਾਸ ਹੋ ਗਿਆ ਵੀ ਵਿਚਾਰੀ ਕੋਲ ਇਹੀ ਕੁਛ ਸੀ, ਇਹਨੂੰ ਪਾਉਣਾ ਨਹੀਂ ਚਾਹੀਦਾ ਸੀ, ਇਹਨੇ ਕਾਹਤੇ ਪਾ ਦਿੱਤਾ। ਜੇ ਗਰੀਬ ਨੂੰ ਦੇਣਾ ਗਲਤ ਹੁੰਦਾ ਯਿਸੂ ਜੀ ਦੀ ਨਜ਼ਰ ਵਿੱਚ ਕਿ ਗਰੀਬ ਨੂੰ ਨਹੀਂ ਬੀਜਣਾ ਚਾਹੀਦਾ, ਗਰੀਬ ਨੂੰ ਭੇਟਾ ਨਹੀਂ ਚੜਾਉਣੀ ਚਾਹੀਦੀ, ਤਾਂ ਉਸ ਔਰਤ ਨੂੰ ਦੇਖ ਕੇ ਖੁਸ਼ ਨਹੀਂ, ਉਦਾਸ ਹੋਣਾ ਸੀ।
ਜਿੱਥੇ ਉਦਾਸ ਹੋਣ ਵਾਲਾ ਸੀ, ਉਦਾਸ ਹੋਏ ਨਾ। ਜਦੋਂ ਵਿਧਵਾ ਦਾ ਪੁੱਤ ਮਰ ਗਿਆ, ਚੱਕ ਕੇ ਤੁਰੇ ਜਾਂਦੇ, ਤਾਂ ਲਿਖਿਆ ਯਿਸੂ ਜੀ ਉਦਾਸ ਹੋ ਗਏ। ਜਦੋਂ ਲਾਜ਼ਰ ਮਰਿਆ ਤੇ ਲਿਖਿਆ ਯਿਸੂ ਰੋਇਆ। ਤਾਂ ਫਿਰ ਉਹ ਔਰਤ ਜਿਹਦੇ ਕੋਲੇ ਜੋ ਕੁਝ ਸੀ, ਉਹਨੇ ਸਭ ਕੁਝ ਪਾ ਦਿੱਤਾ, ਯਿਸੂ ਜੀ ਖੁਸ਼ ਹੋਏ। ਇਟ ਮੀਨ ਕਿ ਯਿਸੂ ਜੀ ਉਸ ਲਾਅ ਨੂੰ ਪੂਰਾ ਕਰਦਿਆਂ ਦੇਖ ਕੇ ਖੁਸ਼ ਹੋਏ ਕਿ ਇਹਨੇ ਜੋ ਪਾ ਦਿੱਤਾ, ਹੁਣ ਜੋ ਉਹਦੇ ਕੋਲ ਆ, ਇਹਨੇ ਉਹ ਸਾਰਾ ਹੀ ਲੈ ਲੈਣਾ ਆਪਣੀ ਜ਼ਿੰਦਗੀ ਦੇ ਵਿੱਚ। ਉਹ ਇਸ ਲਈ ਖੁਸ਼ ਹੋਏ ਸੀ। ਤਾਂ ਇਟ ਮੀਨ ਕਿ ਯਿਸੂ ਜੀ ਦੀ ਨਜ਼ਰ ਦੇ ਵਿੱਚ ਵੀ ਭੇਟਾ ਉੱਤਮ ਆ। ਅਰ ਯਿਸੂ ਜੀ ਨੇ ਫਰੀਸੀਆਂ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਦਸਵੰਧ ਕਾਹਦੇ ਲਈ ਦਿੰਨੇ ਆ, ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ, ਪਰ ਤੁਹਾਨੂੰ ਸਿਰਫ ਇਮਾਨਦਾਰੀ, ਵਫਾਦਾਰੀ, ਪ੍ਰਾਰਥਨਾ ਕਰਨੀ ਚਾਹੀਦੀ ਆ। ਪਰ ਲਿਖਿਆ ਤੁਹਾਨੂੰ ਚਾਹੀਦਾ ਸੀ ਕਿ ਤੁਸੀਂ ਇਹ ਵੀ ਨਾ ਛੱਡਦੇ, ਪਰ ਤੁਸੀਂ ਆ ਵੀ ਕਰਦੇ। ਤਾਂ ਦੋਨੋਂ ਹੀ ਕੰਮ, ਸਪਿਰਚੁਅਲ ਵੀ ਤੇ ਫਿਜ਼ੀਕਲ ਵੀ, ਦੋਨੋਂ ਦੇ ਵਿੱਚ ਵਫਾਦਾਰ ਰਹਿਣਾ। ਤੇ ਜਦੋਂ ਯਿਸੂ ਜੀ ਨੂੰ ਪੁੱਛਿਆ ਵੀ ਆਹ ਜਿਹੜਾ ਕੈਸਰ ਦਾ ਆ, ਇਹਦਾ ਕਿੱਦਾਂ ਕਰਨਾ? ਕਹਿੰਦਾ ਪਰਮੇਸ਼ਰ ਦਾ ਪਰਮੇਸ਼ਰ ਨੂੰ ਤੇ ਕੈਸਰ ਦਾ ਕੈਸਰ ਨੂੰ ਦਿਓ। ਹਾਲੇਲੂਇਆ। ਤਾਂ ਯਿਸੂ ਜੀ ਨੇ ਇਹ ਨਹੀਂ ਕਿਹਾ ਕਿ ਪਰਮੇਸ਼ਰ ਦਾ ਪਰਮੇਸ਼ਰ ਨੂੰ ਦੇਣ ਦੀ ਜ਼ਰੂਰਤ ਨਹੀਂ ਆ, ਉਹਨੂੰ ਕਾਹਦੀ ਲੋੜ ਆ, ਉਹਨੇ ਕੀ ਕਰਨਾ ਆ।